ਦੋਸਤੋ, ਆਹ ਜਿਹੜਾ ਆਪਾਂ ਘੋਲ ਤਿਆਰ ਕਰਦੇ ਆਂ, ਇਹ ਘੋਲ 'ਚ ਆਪਾਂ ਨੇ ਪਾਇਆ, ਮੰਨ ਲਓ, ਇੱਕ ਤਾਂ ਵਰਮੀ ਵਾਸ਼ 2 ਲੀਟਰ, ਜਿਹੜਾ ਗੰਡੋਇਆ ਤੋਂ ਤਿਆਰ ਹੋਇਆ ਹੁੰਦਾ। ਇਹਦੇ ਵਿੱਚ ਪਾਈ ਹੈ 3 ਲੀਟਰ ਲੱਸੀ ਦਾ ਘੋਲ, 1 ਲੀਟਰ ਪਾਇਆ ਆਪਾਂ ਨੇ ਹਲਦੀ ਦਾ ਘੋਲ ਅਤੇ 1 ਕਿੱਲੋ ਪਾਇਆ ਗੁੜ। ਦੁਬਾਰਾ ਫੇਰ ਸੁਣ ਲਓ, ਇਹਦੇ ਵਿੱਚ ਇੱਕ ਪਾਇਆ ਆਪਾਂ ਨੇ ਲੱਸੀ ਦਾ ਘੋਲ 3 ਲੀਟਰ, 2 ਲੀਟਰ ਪਾਇਆ ਵਰਮੀ ਵਾਸ਼ ਤੇ 1 ਲੀਟਰ ਪਾਇਆ ਹਲਦੀ ਦਾ ਘੋਲ ਅਤੇ 1 ਕਿੱਲੋ ਗੁੜ। ਇਹਨਾਂ ਨੂੰ ਤਿੰਨਾਂ ਨੂੰ ਮੰਨ ਲਓ ਵੀ ਇਕੱਠਾ ਮਿਲਾ ਲਿਆ ਆਪਾਂ ਨੇ। ਇਹ ਮਾਤਰਾ ਹੋ ਗਈ ਆਪਣੀ 6 ਲੀਟਰ। ਬਾਕੀ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਹੁਣ ਇਹ ਘੋਲ ਤਿਆਰ ਕਰ ਲਿਆ ਆਪਾਂ ਨੇ। ਇਹ ਆਪਾਂ ਨੇ ਸਪਰੇਅ ਕਰਨੀ ਹੈ ਜਿਹੜੀ ਔਰਗੈਨਿਕ ਆਪਣਾ ਖੇਤ ਹੈ ਜਿਹੜਾ ਜੀਰੀ ਲਾਈ ਹੋਈ ਹੈ, 110 ਤੇ 131 ਦੇ, 131 ਦਾ ਹੈਗਾ ਆਪਣਾ 2 ਵਿੱਘੇ ਥਾਂ ਤੇ ਜਿਹੜਾ ਮੰਨ ਲਓ ਵੀ 110 ਦਾ ਲਾਇਆ ਹੋਇਆ, ਉਹ ਹੈਗਾ ਆਪਣਾ 4 ਕੁ ਵਿੱਘੇ ਥਾਂ ਆ ਉਹ। ਇਹ ਦੋਏ ਘੋਲ ਆਪਾਂ ਨੇ ਉਹਦੇ ਵਿੱਚ ਛਿੜਕਾਅ ਕਰਨਾ। ਦਿਖਾਉਂਦੇ ਹਾਂ ਅੱਗੇ ਵੀਡੀਓ ਦੇ ਵਿੱਚ ਫੇਰ ਹੋਰ ਕੁਝ, ਜਿਵੇਂ ਵੀ ਸਪਰੇਅ ਵਗੈਰਾ ਕਰਨਾ, ਉਹ ਸਾਰੀ ਦਿਖਾ ਰਹੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਉਹ ਮੰਨ ਲਓ ਵੀ ਝੋਨੇ ਤੇ ਹੀ ਬਣਾ ਰਹੇ ਹਾਂ। ਝੋਨਾ ਵੀ ਕਿਹੜਾ, ਉਹ ਔਰਗੈਨਿਕ ਝੋਨਾ, ਜਿਹੜਾ ਮੰਨ ਲਓ ਵੀ ਆਪਾਂ ਜੈਵਿਕ ਖਾਦਾਂ ਨਾਲ ਤਿਆਰ ਕਰਦੇ ਹਾਂ, ਉਹਦੇ ਤੇ ਹੀ ਬਣਾ ਰਹੇ ਹਾਂ। ਇਹ ਵੀਡੀਓ ਦੇ ਅੱਜ ਜਿਹੜਾ ਮੇਨ ਆਪਣਾ ਟੌਪਿਕ ਹੈ, ਉਹ ਹੈਗਾ ਦੇਸੀ ਦਵਾਈਆਂ ਦਾ, ਵੀ ਦਵਾਈਆਂ ਕਿਹੜੀਆਂ ਕਿਹੜੀਆਂ ਆਪਾਂ ਤਿਆਰ ਕਰਕੇ ਇਹਦੇ ਵਿੱਚ ਪਾਉਂਦੇ ਹੁੰਦੇ ਹਾਂ, ਉਹਦੇ ਬਾਰੇ ਇਹਦਾ ਉਹ ਹੈਗਾ, ਮੰਨ ਲਓ ਵੀ ਜੋ ਵੀ ਚੀਜ਼ਾਂ ਆਪਾਂ ਇਕੱਠੀਆਂ ਮਿਲਾ ਕੇ ਪਾਉਂਦੇ ਹਾਂ, ਵੀ ਜਿਹੜੀਆਂ ਹੋਰ ਦਵਾਈਆਂ ਤੋਂ ਆਪਾਂ ਕੁਝ ਨਹੀਂ ਪਾਉਂਦੇ, ਉਹਦੇ ਬਾਰੇ ਆ ਇਹ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀਆਂ ਵੀਡੀਓ, ਸਾਡਾ ਬਲੌਗ ਵਗੈਰਾ ਦੇਖਦੇ ਹੋ। ਅਸੀਂ ਉਹਨਾਂ ਦਾ, ਤੁਹਾਡਾ ਸਾਰਿਆਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਬਾਕੀ ਲਾਈਕ, comment, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ।
ਬਾਕੀ ਆਪਣੇ ਦੋਸਤਾਂ ਨੂੰ ਵੀ ਭੇਜਿਆ ਕਰੋ ਵੀਡੀਓ, ਤਾਂ ਕਿ ਉਹ ਵੀ ਦੇਖਣ। ਲਾਈਕ ਜ਼ਰੂਰ ਕਰਿਆ ਕਰੋ, ਨਾਲ comment ਵੀ ਕਰਿਆ ਕਰੋ। ਜੋ ਮਾੜੀਆਂ ਮੋਟੀਆਂ ਘਾਟਾਂ ਵਾਧਾਂ ਨੇ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ। ਚਲੋ ਫਿਰ ਦੇਖਦੇ ਹਾਂ ਆਪਾਂ ਆਪਣੀ ਇਹ ਵੀਡੀਓ। ਲਓ ਮਿੱਤਰੋ, ਆ ਗਏ ਇੱਥੇ ਆਪਾਂ ਖੇਤ ਦੇ ਕੋਲ, ਜਿਹੜਾ ਆਪਣਾ ਆਪਾਂ ਜੈਵਿਕ ਖਾਦਾਂ ਨਾਲ ਤਿਆਰ ਕਰਦੇ ਹਾਂ, ਉਹ ਖੇਤ ਕੋਲ ਆ ਗਏ। ਆਹ ਦੇਖੋ, ਆਹ ਉਹੀ ਖੇਤ ਹੈ। ਬਾਕੀ ਸਾਹਮਣੇ ਰਣਜੀਤ ਸਪਰੇਅ ਕਰਦਾ, ਹੁਣੇ ਕਰਨ ਲੱਗਿਆ, ਜਾਣੀ ਹੁਣ ਆਹ ਪਹਿਲਾਂ ਹੀ ਪੰਪ ਲੈ ਕੇ ਚੱਲਿਆ। ਉਹ ਦੇਖੋ, ਸਾਹਮਣੇ ਦਿਖਦਾ ਹੋਊ ਤੁਹਾਨੂੰ, ਇਹ 'ਚ ਸਪਰੇਅ ਕਰਨ ਲੱਗਿਆ। ਇੱਧਰਲੇ ਪਾਸੇ ਸੱਜੇ ਹੱਥ ਆ ਜਿਹੜੀ ਆਪਣੀ ਆਹ ਵੱਟ ਦੇ ਸੱਜੇ ਪਾਸੇ ਆ, ਇਹ 131 ਆ। ਇਹ ਆਪਣੀ ਜਿਹੜੀ ਔਰਗੈਨਿਕ ਹੈ, ਇਹ 110 ਹੈ। ਇਹ ਜੀਰੀ ਆਪਣੀ 110 ਹੈ। ਇਹ ਹੁਣ ਮੰਨ ਲਓ ਵੀ ਡੰਡੀ ਚੜ੍ਹਦੀ ਜਾ ਰਹੀ ਹੈ, ਦਿਖਾਉਂਦੇ ਹਾਂ ਤੁਹਾਨੂੰ। ਡੰਡੀ ਚੜ੍ਹਨ ਲੱਗ ਗਈ ਇਹ। ਆਹ ਦੇਖੋ, ਆਹ ਇਹਦੀਆਂ ਪਾਈਪਾਂ ਬਣਨ ਲੱਗ ਗਈਆਂ। ਆਹ ਸਾਹਮਣੇ ਦੇਖੋ, ਪਾਈਪਾਂ ਬਣਨ ਲੱਗ ਗਈਆਂ ਹੁਣ। ਇਹਦੀ ਹੁਣ ਆਪਾਂ ਜਿਹੜੀ ਇਹ ਸਪਰੇਅ ਕਰ ਰਹੇ, ਇਹ ਆਪਾਂ ਪਹਿਲੀ ਓ ਸਪਰੇਅ ਕਰਦੇ ਹਾਂ। ਦੇਖਦੇ ਹਾਂ ਜੇ ਹੋਰ ਦੀ ਲੋੜ ਪਈ ਤਾਂ ਕਰਾਂਗੇ, ਨਹੀਂ ਇਹਦੇ ਨਾਲ ਹੀ ਸਰਦਾ ਹੋਇਆ ਤਾਂ ਇਹਦੇ ਨਾਲ ਹੀ ਸਾਰਾਂਗੇ। ਇਹ ਆਪਣਾ ਖੇਤ ਇੱਦਾਂ ਦਾ ਖੇਤ ਹੈ। ਜੀਰੀ ਪੂਰੀ ਵਧੀਆ ਵਧੀ ਹੋਈ ਹੈ। ਪੂਰਾ ਜਿੰਨਾ ਕੁ ਤਕਰੀਬਨ ਆਪਣਾ ਦੂਜੇ ਯੂਰੀਏ ਵਗੈਰਾ ਖਾਦਾਂ ਨਾਲ ਤਿਆਰ ਹੋਇਆ ਹੋਇਆ ਜਿਹੜਾ ਖੇਤ, ਉਹਦੇ ਬਰਾਬਰ ਦਾ ਹੀ ਇਹਦਾ ਵੀ ਬੂਝਾ ਉੱਦਾਂ ਦਾ ਹੀ ਹੈ। ਜੇ ਮੰਨ ਲਓ ਵੀ ਜਿਵੇਂ ਕਹਿੰਦੇ ਨੇ 19-21 ਦਾ ਫਰਕ ਵੀ ਹੋਇਆ ਤਾਂ ਵੀ ਕੀ ਆ, ਇਹ ਆਪਾਂ ਇਹ ਨੋਰਮਲ ਖੇਤ ਵਿੱਚ ਇਹ ਦੇਸੀ ਖਾਦਾਂ ਨਾਲ ਤਿਆਰ ਕਰਦੇ ਹਾਂ, ਕੋਈ ਫਰਕ ਨਹੀਂ ਐਡਾ। ਇਹ ਹੌਲੀ ਹੌਲੀ ਮੰਨ ਲਓ ਵੀ ਇਹ ਖੇਤ ਉਹਦੇ ਬਰਾਬਰ ਦਾ ਹੀ ਹੋ ਜਾਣਾ ਹੈ। ਇਸ ਵਾਰ ਆਪਾਂ ਨੂੰ ਕਾਫੀ ਇਹਦਾ ਰਿਜ਼ਲਟ ਦਾ ਉਹ ਫਾਇਦਾ ਹੋਇਆ ਵੀ ਆਪਾਂ ਨੂੰ ਦਿਖਦਾ ਵੀ ਇਹ ਉਹ ਖੇਤ ਦੇ ਤਕਰੀਬਨ ਬਰਾਬਰ ਹੀ ਚੱਲ ਰਿਹਾ ਹੈ।
ਇਹਨੂੰ ਸਮਾਰ ਕੇ ਹਿਲਾ ਕੇ ਪੌਣਾ ਕੁ ਡੱਬਾ ਪਹਿਲਾਂ ਪਾ ਲਾ, ਫਿਰ ਥੋੜ੍ਹਾ ਜਿਹਾ ਫੇਰ ਪਾ ਲਈਂ। ਥੋੜ੍ਹਾ ਜਿਹਾ ਹੀ ਬਸ ਹੈ। ਹਾਂ। ਉੱਚਾ ਚੱਕ ਕੇ ਪਾ ਦੇ ਫਿਰ, ਉੱਚਾ ਚੱਕ ਕੇ, ਡੱਬੇ ਨੂੰ ਉੱਚਾ ਚੱਕ ਕੇ ਪਾ ਦੇ, ਫਿਰ ਇਹਦੇ ਵਿਚਾਲੇ ਧਾਰ ਜਿਹੀ ਪੈ ਕੇ ਹੋ ਜੂ। ਲੰਘਦਾ ਔਖਾ ਇਹ, ਹੈਂ। ਥੱਲੇ ਲਾ ਉਂਗਲੀ ਥੱਲੇ ਉਹ ਤੇ, ਤਾਂ ਲੰਘੂ, ਜਿਹੜੀ ਥੱਲੇ ਬੈਠ ਜਾਂਦਾ ਨਾ। ਇੱਥੇ ਕੁ ਹੀ ਆ, ਪੈਰ ਘਸਾਏ ਹੋਏ ਨੇ ਇੱਥੇ ਕੁ, ਦੇਖ। ਉਹ ਗਾਹਾਂ ਨੂੰ ਹੋ ਜਾ ਤੂੰ, ਇੱਥੇ ਤਾਂ ਲੰਘਿਆ ਹੋਇਆ ਤੂੰ, ਇੱਥੇ ਗਾਹਾਂ ਨੂੰ ਹੋ ਜਾ, ਇੱਥੇ ਹੀ ਬਸ। ਚੱਲ ਚੱਲ। ਥੋੜ੍ਹਾ ਜਿਹਾ ਇੱਧਰ ਨੂੰ ਹੀ ਰਹਿ, ਇੱਧਰ ਨੂੰ ਹੀ ਰਹਿ ਮਾੜਾ ਜਿਹਾ, ਕਿਉਂ ਇੱਧਰ ਨੂੰ ਤਾਂ ਫਿਰ ਘੱਟ ਮਾਰਨੀ ਹੈ। ਚੱਲ ਇੱਥੇ ਠੀਕ ਆ, ਐਂ ਸਿੱਧਾ ਹੀ ਚੱਲ। ਹੌਲੀ ਹੌਲੀ ਹੌਲੀ, ਆਰਾਮ ਨਾਲ ਚੱਲ, ਹੌਲੀ। ਬਸ ਇੱਥੇ ਹੀ। ਚੱਲ। ਥੋੜ੍ਹਾ ਜਿਹਾ ਬਰੀਕ ਕਰ ਲੈ। ਓ, ਥੋੜ੍ਹਾ ਜਿਹਾ ਬਰੀਕ ਕਰ ਲੈ, ਜ਼ਿਆਦਾ ਪਾਣੀ ਜਾਂ ਦੂਏ ਲੋਟੇ ਨਿਕਲਦਾ।
ਬਰੀਕ ਬਰੀਕ, ਹਾਂ ਬਸ। ਉੱਪਰ ਰੱਖ, ਉੱਪਰ ਉੱਚਾ ਰੱਖ। ਇਹ ਜਿਹੜਾ ਪੰਪ ਹੈ ਆਪਣਾ, ਇਹ 15 ਲੀਟਰ ਦਾ। 15 ਲੀਟਰ ਇਹ 'ਚ ਪਾਣੀ ਪੈਂਦਾ। ਇਹ ਬੈਟਰੀ ਵਾਲਾ ਪੰਪ ਆ ਇਹ। ਇਹ ਮੰਨ ਲਓ ਵੀ ਇਹਦਾ ਜਿਹੜਾ ਫੁਵਾਰਾ ਉਹ ਆਪਾਂ ਨੇ ਬਰੀਕ ਹੀ ਰੱਖਿਆ ਹੋਇਆ ਹੈ। ਬਰੀਕ ਵੀ ਤਾਂ ਰੱਖਿਆ ਹੋਇਆ ਵੀ ਸਾਰੇ ਪੱਤੇ 'ਤੇ ਇਹਦਾ ਫੁਵਾਰਾ ਪੂਰਾ ਪਵੇ। ਕਈ ਵਾਰ ਆਪਾਂ ਜ਼ਿਆਦਾ ਪਾਣੀ ਖੁੱਲ੍ਹਾ ਛੱਡ ਕੇ ਉਹ ਕਰ ਦਿੰਦੇ ਹਾਂ ਸਪਰੇਅ, ਉਹ ਸਪਰੇਅ ਦੇ ਜਿਹੜੇ ਤੁਪਕੇ ਨੇ ਉਹ ਥੱਲੇ ਹੀ ਗਿਰ ਜਾਂਦੇ ਨੇ ਤਕਰੀਬਨ ਧਰਤੀ 'ਤੇ ਹੀ। ਜਿਹੜਾ ਫੁਵਾਰੇ ਵਾਲਾ ਉਹ ਪੱਤੇ 'ਤੇ ਸਾਰੇ 'ਤੇ ਤਕਰੀਬਨ ਰੁਕਣਗੇ ਉਹ। ਉਹ ਮੰਨ ਲਾ ਬਰੀਕ ਫੁਵਾਰਾ ਜਿਹੜਾ ਉਹ ਪੂਰਾ ਐਨ ਪੱਤੇ 'ਤੇ ਕਾਫੀ ਟਾਈਮ ਰੁਕਿਆ ਰਹਿੰਦਾ। ਜਿਹੜਾ ਮੋਟਾ ਪਾਣੀ ਵਾਲਾ ਫੁਵਾਰਾ ਉਹ ਬਹੁਤ ਘੱਟ ਰੁਕਦਾ। ਇਸ ਕਰਕੇ ਇਹ ਬਰੀਕ ਫੁਵਾਰੇ ਨਾਲ ਹੀ ਉਹ ਕਰਿਆ ਹੋਇਆ। ਦੇਖੋ, ਜਦੋਂ ਆਪਾਂ ਕੋਈ ਔਰਗੈਨਿਕ ਚੀਜ਼ ਕਰਦੇ ਆ ਨਾ, ਉਹਦੇ 'ਤੇ ਜਦੋਂ ਆਪਾਂ ਕੋਈ ਹੋਰ ਸਪਰੇਹਾਂ ਵਗੈਰਾ ਨਹੀਂ ਕਰਦੇ, ਜਿਹੜੀਆਂ ਆਪਾਂ ਮੰਨ ਲਓ ਵੀ ਉਹਦੇ ਵਾਲੀਆਂ ਨੇ, ਦੂਜੀਆਂ ਕੈਮੀਕਲ ਵਾਲੀਆਂ, ਉਹ ਕੋਈ ਵੀ ਸਪਰੇਅ ਨਹੀਂ ਕਰਦੇ, ਤਾਂ ਆਪਣੀ ਫਸਲ ਵਧੀਆ ਉੱਦਾਂ ਹੀ ਖੜ੍ਹਨ ਲੱਗ ਹੋ ਜਾਂਦੀ ਹੈ। ਕਿਉਂਕਿ ਉਹ ਸਪਰੇਹਾਂ ਦੇ ਕਾਰਨ ਵੀ ਇਹਦੇ ਵਿੱਚ ਗੈਸ ਜਿਹੀ ਉੱਠਦੀ ਹੈ, ਉਹਦੇ ਕਾਰਨ ਜ਼ਿਆਦਾ ਉਹ ਮੰਨ ਲਓ ਵੀ ਸੁੰਡੀ ਵਗੈਰਾ ਦਾ ਵਾਰ ਵੀ ਹੋਣ ਲੱਗ ਜਾਂਦਾ। ਆਹ ਤੁਸੀਂ ਦੇਖਦੇ ਹੀ ਹੋਵੋਗੇ, ਉਹ ਸਾਰੀ ਐਨ ਸਾਫ਼ ਜੀਰੀ ਪਈ ਆ ਇਹ। ਇਹਦੇ ਵਿੱਚ ਹੁਣ ਤੱਕ ਤਾਂ ਕੋਈ ਵੀ ਆਪਾਂ ਨੇ ਨਾ ਤਾਂ ਕੈਮੀਕਲ ਵਾਲੀ ਕੋਈ ਚੀਜ਼ ਨਹੀਂ ਪਾਈ। ਇਹ ਮੰਨ ਲਓ ਵੀ ਆਹ ਜਿਹੜੀ ਹੁਣ ਸਪਰੇਅ ਵੀ ਕਰਦੇ ਆ, ਇਹ ਵੀ ਆਪਾਂ ਲੱਸੀ ਦਾ ਘੋਲ ਅਤੇ ਹਲਦੀ ਦਾ ਘੋਲ, ਇੱਕ ਮੰਨ ਲਓ ਉਹ ਵਿੱਚੋਂ ਗੁੜ ਪਾਇਆ, ਇੱਕ ਚੌਥੀ ਚੀਜ਼ ਹੈ ਉਹ ਮੰਨ ਲਓ ਵਰਮੀ ਵਾਸ਼। ਇਹ ਸਾਰੀਆਂ ਚੀਜ਼ਾਂ ਦਾ ਇਹਨਾਂ ਦਾ ਹੀ ਘੋਲ ਆ ਇਹ, ਜਿਹੜਾ ਇਹ 'ਤੇ ਹੁਣ ਕਰ ਰਹੇ ਹਾਂ।
ਨਹੀਂ ਆਪਾਂ ਊਈਓ ਘਬਰਾ ਜਾਂਦੇ ਹਾਂ ਕਈ ਵਾਰ ਵੀ ਆਹ ਸਾਡੀ ਜੀਰੀ ਨੂੰ ਐਂ ਹੋ ਜੂ, ਫਲਾਣਾ ਹੋ ਜੂ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਮਨ ਨੂੰ ਟਿਕਾਓ ਨਾਲੇ ਕਰੀਆਂ ਜਾਂਦੀਆਂ ਨੇ। ਜਿਹੜੀ ਔਰਗੈਨਿਕ ਫਸਲ ਹੈ, ਇਹ ਤਾਂ ਮਨ 'ਤੇ ਕੰਟਰੋਲ ਰੱਖ ਕੇ ਹੀ ਬਸ ਹੁੰਦੀ ਆ ਇਹ। ਊਈਓ ਸੁੰਡੀ ਦਾ ਮਾੜਾ ਜਿਹਾ ਵਾਰ ਆਉਂਦਾ, ਆਪਾਂ ਜਦੇ ਦੂਜੀਆਂ ਸਪਰੇਹਾਂ ਨੂੰ ਭੱਜ ਲੈਂਦੇ ਹਾਂ, ਪਰ ਇਹਦੇ 'ਤੇ ਆਪਾਂ ਨੇ ਉੱਦਾਂ ਦੀਆਂ ਕੋਈ ਸਪਰੇਹਾਂ ਨਹੀਂ ਕਰਦੇ, ਨਾ ਕੋਈ ਆਪਾਂ ਨੂੰ ਐਂ ਲੋੜ ਆ ਵੀ ਜਿਹੜੀ ਜ਼ਿਆਦਾ ਇੱਕਦਮ ਉਹ ਹੋਣੇ ਵਾਲੀ ਆ। ਲਓ ਜੀ, ਕਹਿੰਦੇ ਬੱਦਲ ਵੀ ਆ ਗਿਆ ਇੱਧਰੋਂ, ਕਾਲੀ ਘੱਟ ਚੜ੍ਹ ਕੇ ਆ ਗਈ। ਦੇਖੋ ਕਿੱਦਾਂ ਪੂਰਾ ਕਾਲਾ ਸ਼ਾਹ ਹੋਇਆ ਪਿਆ ਸਾਰੇ ਪਾਸੇ। ਇੱਧਰ ਨੂੰ ਵੀ ਦੇਖੋ, ਪੂਰੀ ਐਨ ਕਾਲਾ ਹੀ ਕਾਲਾ, ਉੱਪਰੋਂ ਬੱਦਲ ਪੂਰਾ ਆ ਰਿਹਾ। ਥੋੜ੍ਹਾ ਚਿਰ ਪਹਿਲਾਂ, ਮੰਨ ਲਾ ਵੀ 2 ਕੁ ਘੰਟੇ ਪਹਿਲਾਂ ਆਪਾਂ ਸਪਰੇਅ ਵੀ ਕਰੀ ਤੀ, ਜਿਹੜੀ ਔਰਗੈਨਿਕ ਖੇਤ 'ਤੇ ਕਰੀ ਤੀ। ਉਹ ਤੋਂ ਚਲੋ ਜੇ ਹੁਣ ਮੀਂਹ ਕਣੀ ਪੈ ਵੀ ਗਈ ਤਾਂ ਤਕਰੀਬਨ ਉਹ ਉਹਦੇ ਖੇਤ ਵਿੱਚੇ ਪਊਗੀ ਉਹ ਵੀ, ਬਾਕੀ ਬੂਟਿਆਂ 'ਤੇ ਜਿਹੜਾ ਅਸਰ ਹੋਣਾ ਸੀ ਉਹ ਹੋ ਚੁੱਕਿਆ ਹੋਊ। ਇੱਦਾਂ ਸਾਰਾ ਕਾਲੀ ਘੱਟ ਆ ਰਹੀ ਹੈ, ਬੱਦਲ ਘੋਰਦਾ ਪੂਰਾ ਐਨ। ਕਈ ਦਿਨਾਂ ਦਾ ਫਿਰਦਾ ਇਹ ਬੱਦਲ ਉੱਧਰ ਉੱਧਰ ਹੀ ਘੁੰਮਦਾ, ਪਰ ਅੱਜ ਦੇਖੋ ਬਾਰਿਸ਼ ਪੈ। ਆਲੇ ਦੁਆਲੇ ਤਾਂ ਕਾਫੀ ਮੰਨ ਲਓ ਵੀ ਹੜ੍ਹਾਂ ਦੀ ਸਥਿਤੀ ਹੋਈ ਪਈ ਹੈ, ਜਿਵੇਂ ਇੱਧਰ ਹੁਸ਼ਿਆਰਪੁਰ ਵਾਲੀ ਸਾਈਡ 'ਤੇ, ਨਕੋਦਰ ਜਲੰਧਰ ਵੱਲ ਇੱਧਰ ਨੂੰ ਹੜ੍ਹਾਂ ਵਾਲੀ ਸਥਿਤੀ ਹੋਈ ਪਈ ਹੈ। ਆਹ ਦੇਖੋ, ਬਾਕੀ ਦਾ ਇੱਥੇ ਪੂਰਾ ਬੱਦਲ ਆ ਗਿਆ। ਇੱਥੇ ਕਈ ਦਿਨਾਂ ਦੇ ਬੱਦਲਬਾਈ ਇੱਦਾਂ ਆ ਜਾਂਦੀ ਹੈ, ਪਰ ਬਾਰਿਸ਼ ਬੂਰਸ਼ ਥੋੜ੍ਹੀ ਮੋਟੀ ਓ ਪੈਂਦੀ ਹੈ। ਅੱਜ ਦੇਖਦੇ ਹਾਂ ਵੀ ਕਿੰਨਾ ਕੁ ਇਹਦਾ ਉਹ ਪਾ ਰਿਹਾ ਇਹ। ਲਓ ਜੀ, ਹੋ ਗਈ ਬਾਰਿਸ਼ ਵੀ ਸਟਾਰਟ, ਪੈ ਰਹੀ ਹੈ ਬਾਰਿਸ਼। ਬੱਦਲ ਪੂਰਾ ਘੁਲਿਆ ਹੋਇਆ, ਪੈ ਰਹੀ ਹੈ ਪੂਰੀ ਬਾਰਿਸ਼। ਆਹ ਦੇਖੋ, ਦਿਖਦੀ ਹੋਊ ਤੁਹਾਨੂੰ।
ਪੈਂਦੀ ਹੈ ਬਾਰਿਸ਼ ਪੂਰੀ। ਬੱਦਲ ਕਾਫੀ ਟਾਈਮ ਦਾ ਘੁਲਿਆ ਜਿਹਾ ਹੋਇਆ ਸੀ। ਆਹ ਦੇਖੋ, ਇੱਧਰੋਂ ਪਤਾ ਲੱਗੂ ਤੁਹਾਨੂੰ। ਪੂਰੀ ਪੈ ਰਹੀ ਹੈ ਬਾਰਿਸ਼। ਕਾਫੀ ਦਿਨਾਂ ਦਾ ਵੱਟ ਵੀ ਬਹੁਤ ਪੈ ਰਿਹਾ ਸੀ। ਬਾਰਿਸ਼ ਦਾ ਤਾਂ ਲੱਗਦਾ ਹੀ ਸੀ ਵੀ ਬਾਰਿਸ਼ ਪਊ ਜ਼ਰੂਰ, ਪਰ ਬੱਦਲ ਆਉਂਦਾ ਸੀ, ਲੰਘ ਜਾਂਦਾ ਸੀ, ਬਾਰਿਸ਼ ਨਹੀਂ ਸੀ ਪੈਂਦੀ। ਹੁਣ ਆਹ ਕਈ ਦਿਨਾਂ ਬਾਅਦ ਪਈ ਆ ਅੱਜ। ਆਹ ਜੀਰੀ ਦੇ ਉੱਪਰਲੇ ਪਾਸੇ ਜਿਹੜੀ ਉੱਚੀ ਜਿਹੀ ਜੀਰੀ ਦਿਖਦੀ ਹੈ, ਉਹ ਜੀਰੀ ਮਤਲਬ ਵੀ 131 ਹੈ। ਉਹ ਖੇਤ ਵੀ ਆਪਣਾ ਔਰਗੈਨਿਕ ਖੇਤ ਹੈ, ਜਿਹਦੇ ਵਿੱਚ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਤੀਆਂ। ਉਹਦੇ ਵਿੱਚ ਇਸ ਵਾਰ ਜੀਰੀ ਲਾਈ ਹੋਈ ਹੈ। ਉਹ ਜੀਰੀ 'ਚ ਵੀ ਆਪਾਂ ਨੇ ਉਹ ਸਪਰੇਅ ਕਰੀ ਹੈ, ਮੰਨ ਲਓ ਵੀ ਇਹ ਔਰਗੈਨਿਕ ਜਿਹੜੀ ਜੈਵਿਕ ਖਾਦਾਂ ਨਾਲ ਤਿਆਰ ਕਰਦੇ ਹਾਂ ਆਪਾਂ, ਉਹ 'ਚ ਖਾਦਾਂ ਉਹ ਪਾਉਂਦੇ ਹਾਂ ਆਪਾਂ, ਅਤੇ ਜਿਹੜੀ ਸਪਰੇਅ ਕਰਦੇ ਹਾਂ ਆਪਾਂ ਉਹ ਮੰਨ ਲਓ ਵੀ ਦੇਸੀ ਤਰੀਕੇ ਵਾਲੀਆਂ, ਲੱਸੇ ਵਗੈਰਾ ਅਤੇ ਹੋਰ ਜਿਹੜੀਆਂ ਤੁਹਾਨੂੰ ਪਿੱਛੇ ਦੱਸੀਆਂ ਨੇ, ਉਹ ਸਾਰੀਆਂ ਉਹਦੇ ਵਿੱਚ ਉਹੀ ਪਾਉਂਦੇ ਹਾਂ। ਜੀਰੀ ਉਹ ਸਾਹਮਣੇ ਦਿਖਦੀ ਹੋਊਗਾ, ਜੀਰੀ ਦੇ ਸਾਹਮਣੇ ਉੱਚੀ ਉੱਚੀ ਜੀਰੀ ਜਿਹੜੀ ਦਿਖਦੀ ਆ, ਉਹ ਉਹੀ ਜੀਰੀ ਹੈ। ਮੈਂ ਪਹਿਲਾਂ ਉੱਥੇ ਦੂਰ ਬੈਠੇ ਨੇ ਹੀ, ਮੈਂ ਕਿਹਾ ਚੱਲ ਉਹ ਜੀਰੀ ਬਾਰੇ ਦਿਖਾ ਦੇਵਾਂ ਵੀ ਕਿੱਥੇ ਕੁ ਆ ਉਹ, ਪਰ ਉੱਥੋਂ ਉੱਚੀ ਜਿਹੀ ਤਾਂ ਦਿਖਦੀ ਤੀ, ਪਰ ਇਹ ਨਹੀਂ ਤੀ ਦਿਖ ਰਹੀ ਵੀ ਉਹ ਕਿਹੜੀ ਜੀਰੀ ਆ ਉਹ। ਉਹਦੇ ਬਾਰੇ, ਜਿਹਦੇ ਬਾਰੇ ਮੈਂ ਗੱਲ ਕਰਦਾ ਸੀ ਵੀ ਔਰਗੈਨਿਕ ਹੈ, ਆਹ ਉਹੀ ਔਰਗੈਨਿਕ ਖੇਤ ਹੈ ਇਹ। ਇਹ ਆਹ ਸਾਹਮਣੇ ਇਹ ਉਹੀ ਜੀਰੀ ਹੈ। ਇਹ 'ਤੇ ਹੀ ਅੱਜ ਸਪਰੇਅ ਕਰਕੇ ਹਟੇ ਹਾਂ ਆਪਾਂ। ਇਹ ਹੀ ਦਿਖਾ ਰਿਹਾ ਸੀ ਮੈਂ ਉੱਥੋਂ ਦੂਰੋਂ ਬੈਠਾ, ਪਰ ਹੁਣ ਨੇੜੇ ਆ ਗਿਆ। ਇਹ ਮੀਂਹ ਵੀ ਤਕਰੀਬਨ ਕਾਫੀ ਪੈ ਗਿਆ। ਸਪਰੇਅ ਹੋ ਗਈ ਤੀ ਪਹਿਲਾਂ, 2 ਕੁ ਘੰਟੇ ਪਹਿਲਾਂ। ਬਾਕੀ ਦੋਸਤੋ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਤੇ comment ਵੀ ਕਰਿਆ ਕਰੋ। ਬਾਕੀ ਜਿਹੜੇ ਬਾਹਰ ਬੈਠੇ ਦੋਸਤ ਸਾਡੇ ਵੀਡੀਓ ਨੂੰ ਦੇਖਦੇ ਨੇ, ਬਲੌਗ ਨੂੰ ਦੇਖਦੇ ਨੇ, ਅਸੀਂ ਉਹਨਾਂ ਦਾ ਅਤੀ ਧੰਨਵਾਦੀ ਹਾਂ। ਤੁਸੀਂ ਸਾਡੇ ਚੈਨਲ ਦੀ ਬਹੁਤ ਸਪੋਰਟ ਕਰਦੇ ਹੋ ਦੋਸਤੋ। ਹੋਰ ਵੀ ਵੱਧ ਤੋਂ ਵੱਧ ਅੱਗੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਦੋਸਤ ਵੀ ਦੇਖ ਲੈਣ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਦਿਖਾਉਂਦੇ ਆ ਕੁਝ ਹੋਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।